ਵੇਖਾਂ ਕਿੱਦਾਂ ਮੂੰਹ ਬਣਾ ਬਣਾ ਕੇ ਗੱਲਾਂ ਕਰਦੀ, ਜਿੱਦਾਂ ਬੜੀ ਖੂਬਸੂਰਤ ਹੁੰਦੀ ਆ। ਨਾ ਸ਼ਰਮ ਨੂੰ ਹੱਥ ਮਾਰਿਆ ਕਰ ਥੋੜਾ ਜਿਹਾ ਚੰਗਾ, ਜ਼ੁਬਾਨ ਤੇ ਕੰਟਰੋਲ ਕਰ ਲੈ ਕੰਟਰੋਲ, ਨਹੀਂ ਤੇ ਖਿੱਚ ਦੂਗੀ ਫੜ ਕੇ ਤੇਰੀ ਮੈਂ। ਕਿੱਥੋਂ ਆ ਗਈ ਕਲਮੂਹੀ ਕਿਤੇ।
ਨਹੀਂ, ਅੱਧਾ ਘੰਟਾ ਹੋ ਗਿਆ ਮੈਂ ਬਾਹਰ ਖਲੋਤੀ ਨੂੰ ਤੇ ਤੈਨੂੰ ਲੱਭਣਾ ਨਹੀਂ ਵੀ ਬੂਹਾ ਖੋਲਣਾ ਹੈ? ਝਾਤੀਆਂ ਤੂੰ ਉੱਥੋਂ ਮਾਰੀ ਜਾਨੀ ਆ, ਧੁੱਪ 'ਚ ਸਾੜਨ ਦੀ ਮੈਨੂੰ ਬਾਹਰ ਖਲੋਤੀ ਨੂੰ।
ਹੱਦ ਹੋ ਗਈ ਅਮਨ, ਇੱਕ ਤੇ ਮੈਂ ਬੂਹਾ ਖੋਲਣ ਆਈ ਤੇ ਤੂੰ ਉੱਤੋਂ ਕਿੱਦਾਂ ਬੋਲਣ ਡਈ ਆਂ?
ਬੂਹਾ ਖੋਲਣ ਆਈ ਤੈਨੂੰ ਹੋਣਾ ਵੀ ਮੇਰਾ ਰੰਗ ਕਾਲਾ ਵਾ ਤੇ ਇਹਦਾ ਵੀ ਕਾਲਾ ਹੋ ਜੇ, ਇਹ ਚਿੱਟੀ ਕਾਤੋਂ ਆ? ਕਰਦੀ ਕੀ ਆ? ਚੱਲ ਹੁਣ ਪਿੱਛੇ ਹੋ।
ਨੀ ਆ ਮਾਰੂ ਚਪੇੜ ਤੇਰੇ ਇੱਕ।
ਮੰਮੀ, ਕੀ ਹੋ ਗਿਆ ਵਾ?
ਹਾਏ ਭਾਬੀ, ਹਾਏ ਮੇਰੀ ਭਾਬੀ ਆ ਗਈ।
ਕੀ ਹੋਇਆ ਵਾ? ਕਿਹੜੀ ਗੱਲੋਂ ਦੇਵ ਲੜਨ ਹੁਣ?
ਭਾਬੀ, ਹੋਣਾ ਕੀ ਆ, ਮੈਂ ਬਾਹਰ ਆਈ ਧੁੱਪ 'ਚ, ਇਹਨੇ ਮੈਨੂੰ ਅੱਧਾ ਘੰਟਾ ਖਿਲਾਰ ਛੱਡਿਆ, ਇਹਨੇ ਉਦੋਂ ਦਰਵਾਜ਼ਾ ਨਹੀਂ ਖੋਲਿਆ। ਮੈਨੂੰ ਇੰਨੀ ਭੁੱਖ ਲੱਗੀ, ਮੈਂ ਰੋਟੀ ਮੰਗੀ ਤੇ ਹੁਣ ਸਬਜ਼ੀ ਵੇਖੋ ਕਿੱਦਾਂ ਦੀ ਬਣਾ ਲਿਆਈ, ਮੇਰੇ ਮੱਥੇ ਮਾਰਤੀ ਲੈ ਕੇ ਰੋਟੀ।
ਚਲ ਕੋਈ ਗੱਲ ਨਹੀਂ, ਆਪਣੀ ਭੈਣ ਵਾਸਤੇ ਮੈਂ ਸਬਜ਼ੀ ਬਣਾ ਕੇ ਲੈ ਆਉਂਦੀ ਹਾਂ, ਗੁੱਸਾ ਕਿਹੜੀ ਗੱਲੋਂ ਕਰਨ ਦੀ ਆ?
ਲੈ ਦੱਸ ਪੁੱਤ, ਆ ਤੇਰੇ ਹੱਥ ਕੋਈ ਕੰਮ ਕਰਨ ਵਾਲੇ ਆ? ਆ ਜਾਊਗੀ ਕਾਲੋ। ਹਾਏ ਹਾਏ, ਆਪਣੀ ਠੰਡ ਲੱਗਣ ਡੈ ਪਈ ਆ। ਮੌਸਮ ਬਦਲ ਗਿਆ ਨਾ ਇੱਕ ਤੇ, ਹੁਣ ਤੇ ਨਾ ਏਸੀ ਥੱਲੇ ਪੂਰੀ ਠੰਡ ਲੱਗਣ ਡੈ ਪੈਂਦੀ ਆ, ਤੇ ਜੇ ਨਾ ਚਲਾਓ ਤੇ ਫਿਰ ਗਰਮੀ ਲੱਗਣ ਡੈ ਪੈਂਦੀ ਆ। ਹਾਏ ਹਾਏ, ਟਾਈਮ ਤੇ ਵੇਖਾਂ ਕੁੜੀ ਦੇ ਆਉਣ ਦਾ ਟਾਈਮ। ਲੈ, ਕੁੜੀ ਦੇ ਆਉਣ ਦਾ ਤਾਂ ਟਾਈਮ ਹੋ ਗਿਆ ਵਾ। ਪਤਾ ਨਹੀਂ ਆ ਕਾਲੋ ਕਿੱਥੇ ਆ, ਕਿੱਥੇ ਮਰੀ ਹੋਣੀ ਨਖੱਤੀ ਕਿਤੇ ਹੈ। ਕੰਮਕਾਰ ਤੇ ਕੋਈ ਆਉਂਦਾ ਨਹੀਂ ਸਵਾਦ ਨਾ ਇਹਨੂੰ। ਇਹ ਕਲੰਕ ਪਤਾ ਨਹੀਂ ਕਿੱਥੋਂ ਮੇਰੇ ਪੱਲੇ ਪੈ ਗਿਆ ਵਾ। ਅੰਤਰਾ ਸਾਰੀ ਉਮਰ ਵਾਸਤੇ ਨਾ ਇਹ ਸਾਰੀ ਉਮਰ ਪਛਤਾਵਾ ਰਹਿਣਾ ਮੈਨੂੰ ਵੀ ਕਿੱਥੋਂ ਕਾਲੀ ਲੈਣ ਦੀ ਘਰ 'ਚ ਮੈਂ ਪੁੱਠੇ ਪੈਰਾਂ ਵਾਲੀ। ਹੁਣ ਮੈਂ ਕਰਾਂ ਤੇ ਕਰਾਂ ਕੀ? ਜਾ ਕੇ ਵੇਖਾਂ ਵੀ ਕੁਛ ਕਰਦੀ ਵੇਖਾਂ, ਮੂੰਹ ਅੱਡ ਕੇ ਸੁੱਤੀ ਪਈ ਆ। ਇਹਦਾ ਤੇ ਮੈਂ ਇਲਾਜ ਕਰਨੀ ਆ ਨਾ ਜਾ ਕੇ। ਨੀ ਕਾਲੀਏ, ਇੱਧਰ ਨੂੰ ਮੂੰਹ ਕਰ। ਹੈਂ, ਮੈਨੂੰ ਇੱਕ ਗੱਲ ਦੱਸ ਵੀ ਆਹ ਮਸ਼ੀਨ ਲਾਈ ਕਿ ਜਾਂ ਉਹਦਾ ਹੱਥਾਂ ਨਾਲ ਧੋਤੇ ਆ?
ਮਸ਼ੀਨ ਲਾਈ ਸੀ ਮੰਮੀ।
ਮਸ਼ੀਨ ਲਾਈ ਸੀ? ਨੀ ਤੈਨੂੰ ਕਿੰਨੇ ਕਿਹਾ ਮਸ਼ੀਨ ਲਾ? ਜੇ ਹੱਥਾਂ ਨਾਲ ਕੰਮ ਕਰ ਲੈ ਤੇ ਤੇਰੇ ਹੱਥ ਮਸੋ ਚਿੱਟੇ ਹੋ ਜਾਣ। ਹੈਂ?
ਤੇ ਇੰਨੇ ਕੱਪੜੇ ਢੇਰ ਲੱਗਾ ਸੀਗਾ ਤੇ ਹੱਥ ਨਾਲ ਨਹੀਂ ਧੁੱਪਨੇ ਤੇ ਮੈਂ ਮਸ਼ੀਨ ਲਾ ਲਈ ਆ।
ਅੱਛਾ, ਤੇਰੇ ਕੋ ਹੱਥ ਨਾਲ ਨੀ ਧੁੱਪਦੇ ਕੱਪੜੇ ਹੈ, ਮਸ਼ੀਨਾਂ ਲਾਉਂਦੀ ਆ ਤੂੰ ਪਿੱਛੋਂ ਤੇ ਮੈਂ ਕਹਿੰਦੀ ਮਸ਼ੀਨਾਂ ਹੀ ਲਾਉਂਦੀ ਆਈ ਆ। ਮੇਰਾ ਤਾਂ ਇਰਾਦਾ ਮਸ਼ੀਨ ਹੀ ਵੇਚਦਾ ਫੜ ਕੇ। ਕੱਪੜੇ ਤੇ ਤੂੰ ਹੀ ਧੋਣੇ ਸਾਰੇ ਟੱਬਰ ਦੇ, ਠੀਕ ਆ ਨਾ? ਤੇ ਜਿਹੜੇ ਇੰਨੇ ਕੱਪੜੇ ਕਹਿੰਨੀ ਆ ਨਾ, ਜੇ ਅੱਜ ਤੋਂ ਬਾਅਦ ਕਹਦੇ ਜ਼ੁਬਾਨ ਖਿੱਚ ਦੂੰ ਤੇਰੀ ਮੈਂ।
ਤੇ ਮੰਮੀ ਮੈਂ ਹੁਣ ਇਕੱਲੀ ਕੀ ਕੰਮ ਕਰਿਆ ਕਰਾਂ? ਉਹਨੂੰ ਵੀ ਨਿੱਕੀ ਨੂੰ ਵੀ ਕਹਿ ਦਿਆ ਕਰੋ ਆਪਣੀ ਨੂੰਹ ਨੂੰ।
ਨਿੱਕੀ ਨੂੰ ਵੀ ਕਹਿ ਦਿਆ ਕਰ ਨਾ, ਨਿੱਕੀ ਦਾ ਨਾਂ ਨਾ ਲਿਆ ਕਰ ਮੂੰਹ ਦੇ ਵਿੱਚ। ਉਹ ਤੇ ਹੈਗੀ ਜਿਹਦੇ ਨਾਲ ਮੈਂ ਜਾਨੀ ਆਉਣੀ ਬਾਹਰ। ਤੂੰ ਤੇ ਮੇਰਾ ਜਲੂਸ ਕੱਢਤਾ ਪਿੰਡ ਦੇ ਵਿੱਚ। ਨਾ ਮੈਂ ਤੈਨੂੰ ਕਿਤੇ ਖੜਨ ਜੋਗੀ, ਨਾ ਹੋਰ, ਨਾ ਗੱਲ ਨਾ ਬਾਤ। ਅੰਤਰਾ ਸਾਰਾ ਪਿੰਡ ਲਾਹਨਤਾਂ ਪਾਉਂਦਾ ਵਾ ਵੀ ਕਿੱਥੋਂ ਲੈਣ ਦੀ ਕਾਲੀ ਨਹੁੰ ਵਿਆਹ ਕੇ ਹੈ। ਤੂੰ ਤਾਂ ਕਸ਼ੂਮਤੀ ਲੱਗ ਗਈ ਆ ਮੈਨੂੰ, ਪਤਾ ਨਹੀਂ ਕਿੱਥੋਂ ਆ ਗਈ ਐ ਸਗਾਤ ਅੰਤਰੀ। ਕਿੱਦਾਂ ਵਹਿੰਦੀ ਹੁਣ ਚਿੱਟੇ ਚਿੱਟੇ ਡੇਲੇ ਕੱਢ ਕੇ ਮੇਰੇ ਵੱਲ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਆ ਛੇਤੀ ਛੇਤੀ ਹੱਥ ਮਾਰ ਤੇ ਤੋਸਾ ਪਕਾਇਆ ਕਿ ਨਹੀਂ ਪਕਾਇਆ?
ਉਹ ਕਿੱਥੋਂ ਲਾਉਣਾ ਅਜੇ ਮੈਂ ਤੇ ਕੱਪੜੇ ਧੋ ਕੇ ਹਟੀ ਆ।
ਸੜ ਗਈ ਕਿਸਮਤ ਅੰਤਰੀ ਮੇਰੀ। ਨਾ ਤੈਨੂੰ ਨਹੀਂ ਪਤਾ ਕੁੜੀ ਨੇ ਕਾਲਜ ਚ ਆਉਣਾ ਵਾ ਹੈ? ਸਵੇਰ ਦੀ ਗਈ ਆ ਵਿਚਾਰੀ ਇੱਕ ਰੋਟੀ ਖਾ ਕੇ। ਤੈਨੂੰ ਇਹ ਨਹੀਂ ਪਤਾ ਹੁੰਦਾ? ਆ ਦਿਮਾਗ ਵਿੱਚ ਪਾ ਲਾ ਕੁਹ ਫੜ ਕੇ ਜੀ ਕਹਿੰਦਾ ਗਲਾ ਹੀ ਘੁੱਟਦਾ ਇਹਦਾ ਮੈਂ, ਇੰਨੀ ਬੁਰੀ ਲੱਗਦੀ ਆ ਮੈਨੂੰ ਇਹ। ਆ ਛੇਤੀ ਹੱਥ ਮਾਰ ਤੇ ਆ ਕੇ ਤੋਸਾ ਲਾ।
ਬਣਾਉਣੀ ਆ।
ਵੇਖਾਂ ਕਿੱਦਾਂ ਮੂੰਹ ਬਣਾ ਬਣਾ ਕੇ ਗੱਲਾਂ ਕਰਦੀ, ਜਿੱਦਾਂ ਬੜੀ ਖੂਬਸੂਰਤ ਹੁੰਦੀ ਆ। ਨਾ ਸ਼ਰਮ ਨੂੰ ਹੱਥ ਮਾਰਿਆ ਕਰ ਥੋੜਾ ਜਿਹਾ ਚੰਗਾ, ਜ਼ੁਬਾਨ ਤੇ ਕੰਟਰੋਲ ਕਰ ਲੈ ਕੰਟਰੋਲ, ਨਹੀਂ ਤੇ ਖਿੱਚ ਦੂਗੀ ਫੜ ਕੇ ਤੇਰੀ ਮੈਂ। ਕਿੱਥੋਂ ਆ ਗਈ ਕਲਮੂਹੀ ਕਿਤੇ।
ਅਰੇ ਬਾਥਰੂਮ ਵੀ ਕਿੰਨੇ ਗੰਦੇ ਆ। ਏਦਾਂ ਕਰਾਂ, ਪਹਿਲਾਂ ਬਾਥਰੂਮ ਸਾਫ਼ ਕਰ ਲਾਂ। ਜੇ ਫੇਰ ਆ ਗਈ ਤੇ ਫੇਰ ਇਹਨੇ ਕਹਿਣਾ ਵਾ ਵੀ ਕੰਮ ਨਹੀਂ ਕੀਤਾ ਹੈਗਾ, ਬਾਥਰੂਮ ਹੀ ਨੀ ਸਾਫ਼ ਕੀਤੇ। ਅਮਨ ਨੇ ਤੇ ਤਿੰਨ ਵਜੇ ਆਉਣਾ ਸੀ ਤੇ ਢਾਈ ਵਜੇ ਆ। ਪਹਿਲਾਂ ਬਾਥਰੂਮ ਸਾਫ਼ ਕਰ ਲੈਂਦੀ ਆ, ਬਾਅਦ ਚ ਬਣਾ ਲੈਂਦੀ ਆ ਰੋਟੀ।
ਨਵ।
ਹਾਂਜੀ ਮੰਮੀ।
ਹੋ ਗਈ ਮੇਰੀ ਧੀ ਤਿਆਰ? ਨੀ ਮੈਂ ਸਦਕੇ ਜਾਵਾਂ, ਨੀ ਕਿਤੇ ਨਜ਼ਰ ਨਾ ਲੱਗੇ ਮੇਰੀ ਧੀ ਨੂੰ।
ਹਾਂਜੀ, ਹੋ ਗਈ ਆ।
ਹੈ ਮੇਰੀ ਧੀ ਤੇ ਚੰਦ ਦਾ ਟੁਕੜਾ ਵਾ, ਮੇਰੇ ਘਰ ਦੀ ਸ਼ਾਨ ਵਾ ਕਿ ਤੂੰ। ਤੇ ਇੱਕ ਜਿਹੜੀ ਉਹ ਵਾ ਕਾਲੋ ਹੈ, ਉਹਨੇ ਤੇ ਨਾ ਮੇਰਾ ਜੀਣਾ ਹੀ ਹਰਾਮ ਕਰਤਾ ਵਾ।
ਮੰਮੀ, ਕਿਉਂ ਤੁਸੀਂ ਖੱਪਦੇ ਰਹਿੰਦੇ ਹੋ? ਉਹ ਤੁਹਾਨੂੰ ਕੀ ਕਹਿੰਦੇ ਆ?
ਨੀ ਜ਼ਿੰਦਗੀ ਨੂੰ ਗ੍ਰਹਿਣ ਲੱਗ ਗਿਆ ਗ੍ਰਹਿਣ, ਕੀ ਦੱਸਾਂ ਤੈਨੂੰ ਮੈਂ। ਸਵੇਰ ਦੀ ਕੱਪੜਿਆਂ 'ਚ ਹੱਥ ਪਾ ਕੇ ਬੈਠੀ ਆ, ਤੂੰ ਤੋਂ ਮਸ਼ੀਨ ਲਾ ਲੈਂਦੀ ਆ। ਹੈ ਜੇ ਮੈਂ ਕਿਹਾ ਵਾ ਵੀ ਮਸ਼ੀਨ ਕਿਉਂ ਲਾਉਂਦੀ ਆ ਤੇ ਕੋ ਟਕੇ ਦਾ ਜਵਾਬ ਦਿੰਦੀ ਆ, ਇਹ ਕੱਪੜੇ ਬੜੇ ਸੀਗੇ।
ਮੰਮੀ, ਕੱਪੜੇ ਤੇ ਸਾਨੂੰ ਧੁੱਪੇ ਮਿਲਦੇ ਨੇ, ਫਿਰ ਕੀ ਹੋਇਆ ਮਸ਼ੀਨ ਲਾ ਲੈਂਦੇ ਨੇ ਤੇ।
ਸ਼ਦੈਣੇ, ਇਹਦੇ 'ਚ ਤਾਂ ਉਹਦਾ ਹੀ ਫਾਇਦਾ ਵਾ। ਵੇਖ ਮੇਰੀ ਗੱਲ ਸੁਣ, ਇੱਕ ਤੇ ਬਿੱਲ ਨਾ ਆਊ ਇੰਨਾ ਹੈ, ਦੂਜਾ ਜਿਹੜੇ ਹੱਥ ਵਾ ਉਤਰੇ ਪੁੱਠੇ ਤਵੇ ਵਰਗੇ। ਮੈਂ ਕਿਹਾ ਮਾਸਾ ਧੋਊਗੀ ਕੱਪੜੇ ਤੇ ਚਿੱਟੇ ਹੋ ਜਾਣਗੇ, ਰੋਟੀ ਖਾਣ ਨੂੰ ਜੀ ਕਰ ਪੂ। ਜਦੋਂ ਰੋਟੀਆਂ ਪਕਾਉਂਦੀ ਆ ਨਾ ਕਾਲੇ ਕਾਲੇ ਹੱਥਾਂ ਨਾਲ, ਮੇਰਾ ਤਾਂ ਜੀ ਕਾਲ ਆਉਂਦਾ ਵਾ। ਪਰ ਕਰਾਂ ਕੀ, ਕੰਮ ਤਾਂ ਹੁਣ ਕਰਾਉਣਾ ਹੀ ਪੈਣਾ ਸਾਰਾ।
ਮੰਮੀ, ਜੋ ਮਰਜ਼ੀ ਕਰ ਲਓ, ਉਹਨਾਂ ਦਾ ਰੰਗ ਨਹੀਂ ਸਾਫ਼ ਹੋਣਾ, ਜਿੱਦਾਂ ਦਾ ਹੈਗਾ ਉਦਾਂ ਦਾ ਹੀ ਰਹਿਣਾ ਵਾ।
ਪਰ ਮੈਂ ਕਰਾਂ ਕੀ ਪੁੱਤ, ਮੈਂ ਬੜੀ ਤੰਗੀ ਵਿੱਚੇ ਵਿੱਚ। ਜਦੋਂ ਵਿਆਹੀ ਆਈ ਸੀ ਨਾ, ਸੱਚੀ ਗੱਲ ਵਾ, ਲੋਕਾਂ ਤੇ ਮੇਰਾ ਜਲੂਸ ਹੀ ਕੱਢਤਾ ਸੀ ਮੁੜ ਕੇ।
ਮੰਮੀ, ਮੈਨੂੰ ਸਮਝ ਨਹੀਂ ਲੱਗਦੀ ਵੀ ਸਾਰੇ ਘਰ 'ਚ ਇੰਨੇ ਸੋਹਣੇ ਜੀ ਆ, ਭਾਜੀ ਵੀ ਸੋਹਣੇ ਨੇ, ਕਿਹੜੇ ਮਾੜੇ ਨੇ, ਤੇ ਤੁਸੀਂ ਇਹ ਕੁੜੀ ਕਿੱਥੋਂ ਲੈਂਦੀ?
ਨੀ ਕੁਛ ਨਾ ਕੁਛ ਨਾ ਵਾ, ਉਹ ਦਿਨ ਨੀ ਉਹ ਮੈਨੂੰ ਭੁੱਲਦਾ। ਆਪਾਂ ਤੇ ਗਏ ਸੀ ਵੇਖਣੀ ਤੇ ਪਤਾ ਨਹੀਂ ਕਿਹੜੇ ਬਿਊਟੀ ਪਾਰਲਰ ਕੋ ਤਿਆਰ ਕਰਕੇ ਲੈ ਆਂਦੀ ਬਲਾ। ਨੀ ਕਿਤੇ ਚਮਕਾ ਮਾਰੇ ਦੂਰੋਂ ਹੀ ਸੋਹਣੀ ਲੱਗੇ। ਮੈਂ ਤੇ ਸੋਚਿਆ ਸ਼ਾਇਦ ਬੜੀ ਸੋਹਣੀ ਆ, ਤੇ ਮੁੰਡਾ ਵੀ ਨਖੱਤਾ ਉਸੇ ਵੇਲੇ ਕਿਹਾ ਵੀ ਮੰਮੀ ਕਰ ਦੋ ਮੇਰਾ, ਮੈਨੂੰ ਕੁੜੀ ਪਸੰਦ ਵਾ।
ਹੈ ਮੰਮੀ?
ਤੇ ਤੇਰਾ ਪਿਓ ਵੀ, ਉਹ ਵੀ ਆਖੀ ਆਏ ਆ ਤੇ ਲੈ ਹੀ ਜਾਂਦੇ ਚੁੰਨੀ ਚੜਾ ਕਰਕੇ। ਤੇ ਮੈਨੂੰ ਕੀ ਪਤਾ ਸੀਗਾ, ਆਪਾਂ ਚੁੰਨੀ ਚੜਾ ਕੀਤਾ ਤੇ ਸੋਹਣੀ ਕਰਕੇ ਨਹੁੰ ਘਰ ਨੂੰ ਲੈ ਆਏ। ਨੀ ਰਾਤ ਜਦੋਂ ਮੂੰਹ ਧੋਤਾ ਨਾ, ਅਸੀਂ ਤਾਂ ਡਰ ਗਏ ਸਾਰੇ ਵੀ ਆ ਬਲਾ ਕਿੱਥੋਂ ਆ ਗਈ ਆ।
ਮੰਮੀ, ਇੰਨਾ ਮੇਕਅਪ ਕਰਾਇਆ ਸੀ ਇਹਨਾਂ ਨੇ?
ਨੀ ਕਿਸਮਤ ਫੁੱਟ ਗਈ ਧੀਏ। ਜੇ ਕਿਤੇ ਆਪਾਂ ਉਦਣ ਵੇਖ ਕੇ ਆ ਜਾਂਦੇ ਨਾ, ਵਿਆਹ ਨਾ ਕਰਦੇ, ਤੇ ਕਿਤੇ ਹੋ ਸਕਦਾ ਅੱਗੋਂ ਪਿੱਛੇ ਝਾਤੀ ਵੱਜ ਜਾਂਦੀ। ਅਸੀਂ ਤੇ ਸੱਚੀ ਗੱਲ ਵਾ, ਉਹ ਮੇਕਅਪ ਦੇ ਹੀ ਮਾਰੇ ਗਈ ਉਹ। ਤੈਨੂੰ ਕੀ ਦੱਸਾਂ ਮੈਂ।
ਮੰਮੀ, ਪਾਰਲਰਾਂ ਵਾਲੀਆਂ ਵੀ ਬੰਦੇ ਨੂੰ ਕੀ ਤੋਂ ਕੀ ਬਣਾ ਦਿੰਦੀਆਂ ਨੇ।
ਸਾਡੇ ਨਾਲ ਤੇ ਬੜਾ ਵੱਡਾ ਧੋਖਾ ਹੋਇਆ ਧੀਏ। ਮੈਂ ਤੇ ਉਹ ਦਿਨ ਨਹੀਂ ਭੁੱਲ ਸਕਦੀ। ਫਿਰ ਮੈਂ ਤੇਰੇ ਪਿਓ ਨੂੰ ਕਿਹਾ, ਮੈਂ ਕਿਹਾ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਤਲਾਕ ਕਰ ਲਈਏ ਵੀ ਸਾਡੇ ਨਾਲ ਧੋਖਾ ਹੋ ਗਿਆ।
ਆਹੋ।
ਲੈ ਵੀ ਤੇਰੇ ਪਿਓ ਨੇ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤੇ ਅਜੇ ਤੱਕ ਸਗਾਤ ਮੇਰੇ ਸਿਰ ਤੇ ਬਿਠਾ ਕੇ ਰੱਖੀ ਹੈ। ਨਵ ਪੋਤੇ, ਇੱਕ ਤੇ ਮੈਨੂੰ ਬੜਾ ਡਰ ਲੱਗਦਾ ਵੀ ਗਾਂ ਨਾ ਕਿਤੇ ਪੋਤੇ ਪੋਤੀਆਂ ਨਾ ਕਾਲੇ ਹੋ ਜਾਣ।
ਤੇ ਮੰਮੀ, ਉਹ ਤੇ ਹੁਣ ਵਾਹਿਗੁਰੂ ਦੇ ਹੱਥ ਆ, ਜਿੱਦਾਂ ਦੇ ਮਾਂ ਪਿਓ ਉਦਾਂ ਦੇ ਹੋਣੇ ਨੇ ਬੱਚੇ ਵੀ।
ਮੇਰੀ ਗੱਲ ਸੁਣ, ਜੇ ਤੇ ਆਪਣੇ ਚਾਚੇ ਚਾਚੀ ਤੇ ਚਲ ਗਏ, ਦਾਦੇ ਦਾਦੀ ਤੇ ਚਲ ਗਏ, ਫਿਰ ਤੇ ਵਧੀਆ। ਤੇ ਜੇ ਕਿਤੇ ਚਲ ਗਏ ਨਾ ਉੱਤੇ ਕਲੂਟੀ ਤੇ, ਤੇ ਫਿਰ ਤੇ ਸਾਡੇ ਘਰ ਦਾ ਨਿਕਲ ਜਾਣਾ ਜਲੂਸ, ਸਾਡਾ ਤਾਂ ਰਵਾ ਹੀ ਬਦਲ ਜਾਣਾ ਗਾੜੀ।
ਮੰਮੀ, ਮੈਨੂੰ ਹੁਣ ਕੀ ਕਹਿੰਦੇ, ਮੈਂ ਕੀ ਕਰ ਸਕਦੀ ਆ ਜਦੋਂ ਤੁਸੀਂ ਨਹੀਂ ਮੰਨੇ? ਇਹ ਤੇ ਉਦੋਂ ਹੀ ਤੁਸੀਂ ਕੁਝ ਕਰਦੇ ਤੇ ਫੇਰ ਹੀ ਹੋ ਸਕਦਾ ਸੀ।
ਪਰ ਪੁੱਤ ਹੁਣ ਨਹੀਂ ਕੁਛ ਹੋ ਸਕਦਾ। ਹੁਣ ਨਾ ਤੂੰ ਹੀ ਸਾਡੇ ਘਰ ਦੀ ਸ਼ਾਨ ਵਾ। ਤੇਰੇ ਕਰਕੇ ਤੇ ਮੇਰਾ ਪਿੰਡ ਵਿੱਚ ਰੋਹ ਬਣ ਗਿਆ ਵਾ, ਤੇ ਲੋਕੀ ਸਾਰੇ ਹੁਣ ਮੈਨੂੰ ਨਾ ਕਹਿੰਦੇ ਆ ਵੀ ਤੇਰੀ ਨਾਂ ਆ ਪਿੰਡ ਵਿੱਚ ਇੱਕ ਨੰਬਰ। ਸੱਚੀ ਗੱਲ ਆ, ਤੂੰ ਤਾਂ ਟੌਰ ਬਣਾਤੀ ਪੁੱਤ ਸਾਡੀ। ਇੱਕ ਗੱਲ ਹੀ ਉਹ, ਕਿਤੇ ਚੌਂਕੇ 'ਚ ਭਾਂਡਾ ਇੱਧਰ ਦਾ ਉੱਧਰ ਨਹੀਂ ਕਰਨਾ, ਇਹ ਕਾਲੀ ਕੋ ਕਰਾਉਣਾ ਸਾਰਾ ਕੁਛ, ਠੀਕ ਵਾ ਨਾ?
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ।
ਆਹੋ, ਤੂੰ ਬਸ ਆ ਟੌਰ ਕੱਢ ਕੇ ਲਿਸ਼ਕ ਪੁਸ਼ਕ ਕੇ ਰਿਹਾ ਕਰ ਬਸ, ਮੇਰੇ ਘਰ ਦੀ ਨਾ ਟੌਰ ਬਣਾ ਤੂੰ ਇੱਕ ਵਾਰੀ, ਠੀਕ ਆ ਨਾ?
ਠੀਕ ਆ। ਹਾਂ ਹਾਂਜੀ, ਕੋਈ ਨਹੀਂ।
ਆਉਂਦਿਆਂ ਮੱਥੇ ਲੱਗਿਆ ਕਰ ਸਾਰਿਆਂ ਦੇ ਤੇ ਸੋਹਣੀ ਲੱਗੇ ਤੂੰ, ਠੀਕ ਆ ਨਾ? ਤੇ ਅਮਨ ਆਉਣ ਵਾਲੀ, ਟਾਈਮ ਹੋ ਗਿਆ ਉਹਦਾ। ਕਾਲੀ ਨੂੰ ਕਿਹਾ ਸੀ ਰੋਟੀਆਂ ਲਾ ਦੇ, ਉੱਥੇ ਹੱਥ ਘਸੋੜੀ ਜਾਂਦੀ ਕੱਪੜਿਆਂ 'ਚ, ਵੇਖਾਂ ਜਾ ਕੇ ਲਾਈਆਂ ਕਿ ਨਹੀਂ।
ਤੇ ਮੰਮੀ, ਮੈਂ ਲਾਦਾ ਨਹੀਂ ਤੇ?
ਉਹ ਨਹੀਂ ਨਹੀਂ, ਤੂੰ ਰੋਟੀਆਂ ਥੋੜੀ ਲਾਉਣੀਆਂ, ਵੇਖਾਂ ਗੋਰੇ ਚਿੱਟੇ ਹੱਥ ਵਾ ਤੇਰੇ, ਐ ਰਿਆ ਕਰ ਬਣ ਠਣ ਕੇ। ਉਹ ਕਦ ਲਈ ਆਂਦੀ ਐ ਸਗਾਤ, ਆਪੇ ਉਹ ਲਾਊ ਰੋਟੀਆਂ।
ਚਲੋ ਵਧੀਆ ਸਗੋਂ, ਮੈਨੂੰ ਕੀ ਲੋੜ ਆ ਕੰਮ ਕਰਨ ਦੀ।
ਹਾਏ, ਅੱਜ ਤੇ ਗਰਮੀ ਬੜੀ, ਕੋਈ ਲੈਣ ਵੀ ਨਹੀਂ ਆਇਆ। ਇਹਨਾਂ ਨਹੀਂ ਵੀ ਕੋਈ ਲੈਣ ਹੀ ਆ ਜੇ ਅੱਗੋਂ।
ਧੁੱਪ ਬੜੀ ਪੈਣ ਡਈ ਆ। ਹਾਏ ਹਾਏ, ਕਿੱਥੇ ਚਲ ਗਏ ਸਾਰੇ? ਕੋਈ ਆਉਣ ਹੀ ਨਹੀਂ ਡਿਆ। ਧੁੱਪ 'ਚ ਇੱਥੇ ਮੈਂ ਮਰਨ ਡਈ ਆ।
ਬੈਲ ਵੱਜੀ ਆ, ਲੱਗਦਾ ਅਮਨ ਆ ਗਈ। ਕਿਤੇ ਹੋਰ ਹੀ ਨਾ ਕੋਈ ਹੋਰ ਹੋਰ ਕਿੰਨੇ ਹੋਣਾ ਵਾ, ਇਹਦਾ ਟਾਈਮ ਹੋਇਆ ਹੋਇਆ ਹੀ ਹੋਣੀ। ਵੇਖਨੀ ਆ ਭਲਾ।
ਨਹੀਂ, ਅੱਧਾ ਘੰਟਾ ਹੋ ਗਿਆ ਮੈਂ ਬਾਹਰ ਖਲੋਤੀ ਨੂੰ ਤੇ ਤੈਨੂੰ ਲੱਭਣਾ ਨਹੀਂ ਵੀ ਬੂਹਾ ਖੋਲਣਾ ਹੈ? ਝਾਤੀਆਂ ਤੂੰ ਉੱਥੋਂ ਮਾਰੀ ਜਾਨੀ ਆ, ਧੁੱਪ 'ਚ ਸਾੜਨ ਦੀ ਮੈਨੂੰ ਬਾਹਰ ਖਲੋਤੀ ਨੂੰ।
ਹੱਦ ਹੋ ਗਈ ਅਮਨ, ਇੱਕ ਤੇ ਮੈਂ ਬੂਹਾ ਖੋਲਣ ਆਈ ਤੇ ਤੂੰ ਉੱਤੋਂ ਕਿੱਦਾਂ ਬੋਲਣ ਡਈ ਆਂ?
ਬੂਹਾ ਖੋਲਣ ਆਈ, ਤੈਨੂੰ ਹੋਣਾ ਵੀ ਮੇਰਾ ਰੰਗ ਕਾਲਾ ਵਾ ਤੇ ਇਹਦਾ ਵੀ ਕਾਲਾ ਹੋ ਜੇ, ਇਹ ਚਿੱਟੀ ਕਾਤੋਂ ਆ? ਕਰਦੀ ਕੀ ਆ? ਚੱਲ ਹੁਣ ਪਿੱਛੇ ਹੋ।
ਹੱਦ ਹੋ ਗਈ ਇਹਨਾਂ ਵਾਲੀ ਤੇ।
ਇੰਨੀ ਗਰਮੀ 'ਚ ਬਾਹਰੋਂ ਖੱਪਦੇ ਆਈਦਾ ਏ, ਇਹ ਮੱਥੇ ਲੱਗ ਜਾਂਦੀ ਕਾਲੋ ਜੀ, ਪਤਾ ਨਹੀਂ ਕੀ ਹੈ। ਮੰਮੀ!
ਹਾਂ ਪੁੱਤ। ਹਾਏ ਮੈਂ ਮਰ ਜਾ, ਨਹੀਂ ਆ ਗਈ ਮੇਰੀ ਧੀ ਹੈ। ਮੈਨੂੰ ਇੱਕ ਗੱਲ ਦੱਸ ਪੁੱਤ, ਕੀ ਗੱਲ ਵਾ? ਆ ਗਰਮ ਗਰਮ ਬੜੀ ਲੱਗਣ ਡਈ ਆ, ਕੀ ਹੋਇਆ ਵਾ?
ਮੰਮੀ, ਅੱਧਾ ਘੰਟਾ ਹੋ ਗਿਆ ਤੇ ਖਲੋਤੀ ਨੂੰ, ਆ ਤੁਹਾਡੀ ਵੱਡੀ ਨੂੰਹ ਨੇ ਉੱਥੇ ਕਾਲੋ ਜੀ ਨੇ ਮੈਨੂੰ ਖਿਲਾ ਛੱਡਿਆ ਧੁੱਪ 'ਚ, ਮਰਨ ਦੀ ਮੈਂ ਤੁਰ ਕੇ ਆਈ ਉੱਥੋਂ ਗਰਮੀ 'ਚ ਇੰਨਾ।
ਅੱਛਾ, ਇੰਨੇ ਖਿਲਾਰਿਆ ਉੱਥੇ ਤੈਨੂੰ?
ਤੇ ਹੋਰ ਝਾਤੀਆਂ ਮਾਰੀ ਜਾਂਦੀ, ਬੂਹਾ ਨਹੀਂ ਖੋਲਦੀ।
ਨਿਕਾਲੋ ਪਾਣੀ ਲੈ ਕੇ ਆ।
ਪਾ-
ਚੁੱਪ ਕਰ, ਚੁੱਪ ਕਰ ਮੇਰੀ ਧੀ।
ਇੰਨੀ ਬਾਹਰ ਗਰਮੀ ਆ।
ਫੜਾ ਪਾਣੀ ਨੂੰ। ਨਹੀਂ ਮੇਰੀ ਗੱਲ ਸੁਣ, ਕੁੜੀ ਤਰਲੇ ਲੈਂਦੀ ਰਹੀ ਬਾਹਰ ਖਲੋ ਕੇ ਤੇ ਗੇਟ ਕਿਉਂ ਨਹੀਂ ਖੋਲਿਆ?
ਪਾਣੀ ਫੜਾ।
ਮੈਂ ਤੇ ਉਸੇ ਵੇਲੇ ਖੋਲਤਾ ਸੀਗਾ।
ਨੀ ਝੂਠ ਬੋਲਦੀ ਆ ਹੈ? ਇੱਧਰ ਆ ਜਰਾ ਕੁ, ਤੈਨੂੰ ਮੈਂ ਦੱਸਾਂ ਪਤਾ ਕਰਦੀ ਕੀ ਫਿਰਦੀ ਆ ਇਹ। ਝੂਠ ਬੋਲਣਾ ਤਾਂ ਤੇਰੇ ਕੋ ਸਿੱਖੇ, ਜੇ ਸ਼ਕਲ ਨਹੀਂ ਚੱਜਦੀ ਤੇ ਅਕਲ ਹੀ ਅੰਤਰੀ ਹੋਵੇ ਮਾਸਾ ਤੈਨੂੰ ਕਿਤੇ।
ਮੰਮ- ਮੰਮੀ, ਝਾਤੀਆਂ ਮਾਰੀ ਜਾਂਦੀ ਸੀ, ਬੂਹਾ ਨਹੀਂ ਖੋਲਦੀ।
ਖੱਪਦੀ ਆਈ ਆ ਕੁੜੀ।
ਮੈਂ ਤੇ ਉਸੇ ਵੇਲੇ ਖੋਲਤਾ ਸੀ ਜਾ ਕੇ।
ਮੈਨੂੰ ਪਤਾ ਵਾ ਇਹਦੇ ਢਿੱਡ ਵਿੱਚ ਹਮੇਸ਼ਾ ਮੈਲ ਰਹਿੰਦੀ ਆ ਤੇ ਇਹਦੀ ਧੀ ਗੋਰੀ ਚਿੱਟੀ ਕਿਉਂ ਆ ਹੈ? ਨਹੀਂ ਉਹਨੇ ਗੋਰੀ ਚਿੱਟੀ ਰਹਿਣਾ ਵਾ, ਤੇਰਾ ਰੰਗ ਪੱਕਾ ਵਾ, ਪੱਕਾ ਏਦਾਂ ਹੀ ਰਹਿਣਾ, ਵੇਖੀ ਤੂੰ ਹੈ। ਤੂੰ ਮੇਰੀ ਧੀ ਵਰਗੀ ਤੇ ਨਹੀਂ ਬਣ ਸਕਦੀ। ਕਾਲੀ ਕੇ ਥਾਂ ਦੀ ਜਦ ਦਫਾ ਜਾ ਰੋਟੀ ਲੈ ਕੇ ਆਏ ਦੇ ਵਾਸਤੇ।
ਫੜ ਗਲਾਸ।
ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਨਾ ਏਦਾਂ ਕਰਿਆ ਕਰ ਚੰਗਾ, ਐਵੇਂ ਸੜ ਡਈ, ਸੜ ਸੜ ਕੇ ਆਪਣਾ ਲਹੂ ਸਾੜ ਲਿਆ ਵਾ। ਆਰਾਮ ਨਾਲ ਬਹਿ ਮੇਰੀ ਧੀ, ਚੱਲ ਹੁਣ ਨਾ ਨਾਰਮਲ ਹੋ, ਇੱਧਰ ਹੋ, ਮੇਰੇ ਵੱਲ ਵੇਖ, ਕਿੱਦਾਂ ਦਾ ਰਿਹਾ ਅੱਜ ਦਾ ਦਿਨ?
ਇਹ ਗਰਮੀ ਬੜੀ ਸੀ ਮੰਮੀ ਬਾਹਰ ਤੇ। ਮੰਮੀ, ਵਧੀਆ ਰਿਹਾ ਓਦਾਂ ਤੇ। ਆ ਜਦੋਂ ਮੱਥੇ ਲੱਗ ਜਾਂਦੀ, ਮੂਡ ਹੀ ਆਫ ਹੋ ਜਾਂਦਾ ਮੇਰਾ ਤੇ।
ਅੱਛਾ ਅੱਛਾ, ਚੱਲ ਕੋਈ ਨਹੀਂ ਪੁੱਤ, ਮੇਰੇ ਤੇ ਸਾਰਾ ਦਿਨ ਮੱਥੇ ਲੱਗਦੀ ਰਹਿੰਦੀ ਆ। ਤੈਨੂੰ ਕੀ ਪਤਾ ਜਦੋਂ ਮੈਂ ਸਵੇਰੇ ਉੱਠਣੀ ਆ ਨਾ, ਮੈਂ ਮੂੰਹ ਢੱਕ ਕੇ ਉੱਠਣੀ ਆ ਵੀ ਕਿਤੇ ਇਹ ਨਾ ਮੇਰੇ ਮੱਥੇ ਲੱਗ ਜੇ ਹੈ।
ਯਾ।
ਤੈਨੂੰ ਕੀ ਪਤਾ ਮੈਂ ਕਿੰਨੀ ਤੰਗ ਵਾਂ। ਇਹ ਅੰਤਰਾ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਵਾ, ਕਰੀਏ ਕੀ, ਜਾਈਏ ਕਿੱਧਰ ਨੂੰ?
ਹੋਰ ਮੰਮੀ, ਹੁਣ ਗੱਲ ਪਿਆ ਜਿਹੜਾ ਕੀ ਕਰਨਾ ਫਿਰ।
ਹਾਂ।
ਰੱਬਾ, ਇਹ 'ਚ ਮੇਰੀ ਕੀ ਗਲਤੀ ਆ, ਕੀ ਕਸੂਰ ਆ ਮੇਰਾ ਜੇ ਰੰਗ ਕਾਲਾ ਤੇ ਮੈਨੂੰ ਕੋਈ ਵੀ ਨਹੀਂ ਅਪਣਾਉਂਦਾ। ਹੁਣ ਮੈਂ ਰੋਟੀ ਪਾ ਕੇ ਦੇਵਾਂ, ਨਹੀਂ ਤੇ ਲੇਟ ਹੋ ਗਈ ਤੇ ਫਿਰ ਇਹਨਾਂ ਨੇ ਬੋਲਣਾ ਵਾ।
ਹਾਏ ਮੰਮੀ ਆਉਣ ਨਹੀਂ ਡਈ, ਮੈਨੂੰ ਭੁੱਖ ਬੜੀ ਲੱਗੀ ਆ। ਕਰਦੀ ਕੀ ਆ?
ਨੀ ਪਤਾ ਨਹੀਂ ਕਿੱਥੇ ਮਰ ਗਈ ਆ, ਉਹ ਆ ਗਈ ਉਹ। ਆ ਜਾ ਆ ਜਾ, ਪੁੱਟ ਲੈ ਪੈਰ ਕਿਤੇ।
ਆਲਾ ਰੋਟੀ ਕਹਿੰਦੀ।
ਆਹੋ ਜਾ ਹੁਣ ਲੈ ਜਾ ਆਪਣੀ ਸ਼ਕਲ ਪਰੇ। ਆ ਮੇਰੀ ਧੀ, ਹਾਂ ਸਵੇਰ ਦੀ ਗਈ ਆ ਭੁੱਖੀ, ਉਦੋਂ ਦੀ ਕਹਿਣ ਡਈ ਵੀ ਰੋਟੀ ਪਕਾ ਲਾ ਟਾਈਮ ਦੇ ਨਾਲ, ਪਕਾ ਲਾ ਟਾਈਮ ਨਾਲ।
ਹਾਏ ਹਾਏ ਮੰਮੀ, ਰੋਟੀ ਕੀ ਖਾਵਾਂ, ਇਹ ਚ ਤੇ ਲੂਣ ਹੀ ਨਹੀਂ ਹੈਗਾ।
ਤੂੰ ਖਾ ਲਾ ਭਲਾ।
ਇੰਨੀ ਮੈਨੂੰ ਭੁੱਖ ਲੱਗੀ ਸੀ, ਬਾਹਰੋਂ ਕੁੜੀਆਂ ਖਾਣ ਡੀਆਂ ਤੇ ਮੈਂ ਘਰ ਜਾ ਕੇ ਰੋਟੀ ਖਾਊਂਗੀ। ਕਿ ਜਿਹੋ ਜੀ ਆਪ ਉਹੋ ਜੀ ਇਹਨੇ ਸਬਜ਼ੀ ਵੀ ਬਣਾਤੀ ਆ, ਸਾਰੀ ਭੁੱਖ ਮਰ ਗਈ ਮੇਰੀ।
ਆ ਮਿਰਚਾਂ ਵਿੱਚ ਸੁੱਟ ਛੱਡੀਆਂ ਈ ਓ।
ਮੈਂ ਰੋਟੀ ਸਵਾਹ ਖਾਣੀ ਆ?
ਨੀ ਕਾਲੀਏ ਇੱਧਰ ਆ।
ਇੰਨੀ ਗੰਦੀ ਸਬਜ਼ੀ ਬਣਾਈ,
ਚੁੱਪ ਕਰ। ਨੀ ਆ ਕਿੱਥੇ ਕਰਤਾ ਈ ਉਹ ਹੈ, ਜਿੱਦਾਂ ਦੀ ਤੇਰੀ ਸ਼ਕਲ ਆ ਤੇਰੀ ਸਬਜ਼ੀ ਬਣਾ ਕੇ ਸੁੱਟਤੀ ਮੇਰੀ ਧੀ ਦੇ ਗਾੜੀ।
ਸਵਾਹ ਦੀ ਸਬਜ਼ੀ ਬਣਾਈ ਆ।
ਮੈਂ ਤੇ ਵਧੀਆ ਬਣਾਈ, ਮੈਂ ਤੇ ਲੂਣ ਵੀ ਵੇਖਿਆ ਸੀ, ਠੀਕ ਵਾ।
ਵਧੀਆ ਬਣਾਈ, ਖਾ ਕੇ ਵੇਖ ਲਾ।
ਜ਼ਬਾਨ ਵੇਖ ਕਿੱਦਾਂ ਚੱਲਦੀ ਇਹਦੀ, ਖਿੱਚ ਦੇਣੀ ਆ ਤੇਰੀ ਮੈਂ। ਤੈਨੂੰ ਪਤਾ ਨਹੀਂ ਲੱਗਦਾ ਵੀ ਕੁੜੀ ਸਵੇਰ ਦੀ ਗਈ ਆ ਭੁੱਖੀ ਭਾਣੀ, ਜੇ ਘਰ ਆ ਗਈ ਤੇ ਚੱਜ ਨਾਲ ਲੰਗਰ ਹੀ ਮੱਥੇ ਮਾਰਦਾ। ਇਹ ਜਾਣ ਬੁੱਝ ਕੇ ਕੰਮ ਕਰਦੀ ਇਹੋ ਜੇ।
ਹੱਦ ਹੋ ਗਈ, ਤੁਸੀਂ ਤੇ ਲੜਾਈ ਪਾਉਣ ਵਾਲੇ ਕੰਮ ਕਰਦੇ ਰਹਿੰਦੇ ਚੌਵੀ ਘੰਟੇ।
ਆ ਵੇਖ
ਲੜਾਈ ਕਾਹਦੀ ਪਾਉਣੀ, ਮੈਂ ਝੂਠ ਬੋਲਣ ਡਈ? ਆਪੇ ਖਾ ਕੇ ਵੇਖ ਲਾ ਹਾਂ ਤੂੰ ਰੋਟੀ
ਤੇ ਮੈਂ ਖਾ ਕੇ ਵੇਖੀ ਤਾਂ ਹੀ ਲੈ ਕੇ ਆਈ ਆ।
ਖਾ ਕੇ ਵੇਖੀ ਆ।
ਨੀ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਆ ਕੰਮ ਚੰਗੀ ਤਰ੍ਹਾਂ ਕਰਨੇ ਸ਼ੁਰੂ ਕਰ ਦੇ, ਨਹੀਂ ਤਾਂ ਗੁੱਤ ਪੁੱਟ ਕੇ ਘਰੋਂ ਬਾਹਰ ਕੱਢ ਦੂੰ ਤੈਨੂੰ ਮੈਂ।
ਮੰਮੀ, ਤੁਸੀਂ ਭਾਵੇਂ ਮੇਰੀ ਗੱਲ ਦਾ ਗੁੱਸਾ ਹੀ ਕਰੋ, ਪਰ ਜਿੱਦਣ ਇਹ ਕੁੜੀ ਵਿਆਹੀ ਗਈ ਨਾ, ਉਦੋਂ ਸਾਰੇ ਘਰ ਚੋਂ ਨਾ ਕਲੇਸ਼ ਮੁੱਕ ਜਾਣਾ ਵਾ।
ਮੰਮੀ ਆ ਵੇਖ ਲਾ ਹੁਣ ਕੀ ਕਹਿਣ ਡਈ ਆ, ਮੈਨੂੰ ਘਰ ਚੋਂ ਕੱਢਣ ਦੀਆਂ ਤਿਆਰੀਆਂ ਕਰਨ ਡਈ ਆ, ਕਾਲੋ ਨਾ ਹੋਏ ਤੇ।
ਨੀ ਆ ਮਾਰੂ ਚਪੇੜ ਤੇਰੇ ਇੱਕ।
ਮੰਮੀ, ਕੀ ਹੋ ਗਿਆ ਵਾ?
ਹਾਏ ਭਾਬੀ, ਹਾਏ ਮੇਰੀ ਭਾਬੀ ਆ ਗਈ।
ਕੀ ਹੋਇਆ ਵਾ? ਕਿਹੜੀ ਗੱਲੋਂ ਦੇਵ ਲੜਨ ਹੋਣਾ?
ਭਾਬੀ ਹੋਣਾ ਕੀ ਆ, ਮੈਂ ਬਾਹਰ ਆਈ ਧੁੱਪ 'ਚ, ਇਹਨੇ ਮੈਨੂੰ ਅੱਧਾ ਘੰਟਾ ਖਿਲਾਰ ਛੱਡਿਆ, ਇਹਨੇ ਉਦੋਂ ਦਰਵਾਜ਼ਾ ਨਹੀਂ ਖੋਲਿਆ। ਮੈਨੂੰ ਇੰਨੀ ਭੁੱਖ ਲੱਗੀ, ਮੈਂ ਰੋਟੀ ਮੰਗੀ ਤੇ ਹੁਣ ਸਬਜ਼ੀ ਵੇਖੋ ਕਿੱਦਾਂ ਦੀ ਬਣਾ ਲਿਆਈ, ਮੇਰੇ ਮੱਥੇ ਮਾਰਤੀ ਲੈ ਕੇ ਰੋਟੀ।
ਚਲ ਕੋਈ ਗੱਲ ਨਹੀਂ, ਆਪਣੀ ਭੈਣ ਵਾਸਤੇ ਮੈਂ ਸਬਜ਼ੀ ਬਣਾ ਕੇ ਲੈ ਆਉਂਦੀ ਹਾਂ, ਗੁੱਸਾ ਕਿਹੜੀ ਗੱਲੋਂ ਕਰਨੀ ਆ?
ਲੈ ਦੱਸ ਪੁੱਤ, ਆ ਤੇਰੇ ਹੱਥ ਕੋਈ ਕੰਮ ਕਰਨ ਵਾਲੇ ਆ? ਆ ਜਾਊਗੀ ਕਾਲੋ, ਇਹ ਬਣਾਊਗੀ ਰੋਟੀ, ਠੀਕ ਆ ਨਾ? ਚੱਲ ਨੀ ਵੇਖੀ ਕਿਤੇ ਨੀ ਡਿੰਬਰ ਨਿੰਬਰ ਕੇ, ਚੱਲ ਦਫਾ ਜਾ ਰੋਟੀ ਬਣਾ ਕੇ ਲਿਆ। ਆ ਚੁੱਕ ਚੁੱਕ ਲੰਗਰ ਆਪਣਾ ਤੇ ਚੱਲ ਨਿਕਲ ਇੱਥੋਂ ਚੱਲ।
ਆ ਜਾ ਭਾਬੀ, ਤੁਸੀਂ ਤੁਸੀਂ ਨਹੀਂ ਜਾਣਾ ਰੋਟੀ ਬਣਾਉਣ।
ਇਹਨੂੰ ਜਿੰਨੀ ਸੂਤ ਕਰਕੇ ਰੱਖੇਂਗੀ ਨਾ ਓਨੀ ਚੰਗੀ ਰਹੇਗੀ, ਨਹੀਂ ਤੇ ਸਿਰ ਤੇ ਚੜ ਕੇ ਬਹਿ ਜਾਂਦੀ ਆ ਇਹ।
ਮੰਮੀ ਮੈਨੂੰ ਤੇ ਲੱਗਦਾ ਮਾੜੀ ਨੀਤ ਨਾਲ ਮੇਰੇ ਵਾਸਤੇ ਰੋਟੀ ਬਣਾ ਕੇ ਲਿਆਈ ਸੀ, ਮਾਸਾ ਸਵਾਦ ਨਹੀਂ ਆਇਆ ਮੈਨੂੰ।
ਆ ਜਾ ਮੇਰਾ ਪੁੱਤ, ਕੋਈ ਗੱਲ ਨਹੀਂ ਹੈ। ਆਵੇ ਭਾਬੀ ਤੇਰੀ ਕਿੱਡੀ ਚੰਗੀ ਆ, ਦੋਵੇਂ ਬਹੁ ਨਨਾਣ ਭਰਜਾਈ ਇੱਥੇ ਤੇ ਗੱਪਾਂ ਛੱਪਾਂ ਮਾਰੋ।
ਆ ਜਾ ਭਾਬੀ।
ਦਫਾ ਕਰੋ ਇਹਨੂੰ ਕਾਲੀ ਨੂੰ, ਵੇਖਾਂ ਜਾ ਕੇ ਹੁਣ ਨਾ ਕਿਤੇ ਕੋ ਕਾਰਾ ਕਰਦੇ।
ਭਾਬੀ, ਤੁਸੀਂ ਕਾਹਤੋਂ ਕਹਿਣ ਡੇ ਮੈਂ ਰੋਟੀ ਬਣਾ ਕੇ ਲਿਆਉਂਗੀ? ਬਹੁਤਾ ਉਹਨੂੰ ਭੂਏ ਨਾ ਚੜਾਇਆ ਕਰੋ ਐਵੇਂ ਜਾਣ ਕੇ ਹੀ। ਤੁਸੀਂ ਜਿੰਨਾ ਇਹਦੇ ਨਾਲ ਪਿਆਰ ਨਾਲ ਗੱਲ ਕਰੋਗੇ ਨਾ, ਓਨਾ ਇਹਨੇ ਮੱਛਰਨਾ ਏ। ਤੁਸੀਂ ਵੀ ਇਹਨੂੰ ਉੱਡ ਉੱਡ ਕੇ ਪਿਆ ਕਰੋ ਥੋੜਾ।
ਮੈਂ ਤੇ ਅਮਨ ਤਾਂ ਆਨੀ ਆ ਕਿਤੇ ਗੁੱਸਾ ਹੀ ਨਾ ਕਰ ਲੈਣ ਕਿਸੇ ਗੱਲ ਦਾ।
ਆ ਗੁੱਸਾ ਕਰਦੀ ਤੇ ਕਰੀ ਜਾਵੇ, ਉਹ ਸਗੋਂ ਹੀ ਭੂਏ ਚੜਦੀ ਆ ਵੀ ਕੋਈ ਤੇ ਹੈਗਾ ਨਾ ਮੇਰੇ ਵੱਲ ਦੀ ਗੱਲ ਕਰਨ ਨੂੰ।
ਚਲ ਕੋਈ ਗੱਲ ਨਹੀਂ, ਹੁਣ ਐਵੇਂ ਤੂੰ ਇੰਨਾ ਖਪੀ ਨਾ ਜਾ। ਪੜ੍ਹ ਕੇ ਆਈ, ਉੱਥੋਂ ਵੀ ਤੇਰੀ ਸਿਰ ਖਪਾਈ ਕਿੰਨੀ ਹੋਈ ਆ, ਹੁਣ ਘਰ ਆਣ ਕੇ ਫੇਰ ਦਈ ਆ ਤੂੰ ਇੰਨਾ ਬੋਲਣ।
ਹੋਰ ਭਾਬੀ, ਤਾਂ ਹੀ ਕਹਿਣ ਡਈ ਮੈਨੂੰ ਭੁੱਖ ਬੜੀ ਲੱਗੀ ਸੀ, ਰੋਟੀ ਵੀ ਨਹੀਂ ਗਾੜੀ ਚੱਜ ਦੀ ਮਿਲੀ।
ਚਲ ਕੋਈ ਗੱਲ ਨਹੀਂ, ਹੁਣੇ ਰੋਟੀ ਬਣ ਜਾਣੀ, ਉਹਨਾਂ ਚ ਟਾਈਮ ਹੋਰ ਕੁਝ ਖਾ ਲਾ, ਚਾਹ ਬਣਾ ਕੇ ਲਿਆਦਾ ਮੈਂ?
ਨਹੀਂ ਭਾਬੀ, ਮੈਂ ਨਾ ਫਰੈਸ਼ ਹੋਵਾਂ ਥੋੜਾ ਜਿਹਾ, ਫਿਰ ਰੋਟੀ ਖਾਣੀ ਆ ਆਣ ਕੇ।
ਚਲ ਕੋਈ ਗੱਲ ਨਹੀਂ, ਫਿਰ ਵੇਖ ਲਾ। ਗੱਲ ਤੇ ਵੈਸੇ ਸਹੀ ਆ, ਜਦੋਂ ਤੂੰ ਚੀਜ਼ ਫੜਾਈ ਆ, ਇੱਕ ਵਾਰੀ ਬੰਦਾ ਚੈੱਕ ਤੇ ਕਰਦਾ ਵਾ ਨਾ ਕਿ ਠੀਕ ਹੈ ਕਿ ਨਹੀਂ ਠੀਕ ਹੈ। ਜੇ ਕੋਈ ਕਮੀ ਹੋਏ ਬੰਦਾ ਉਦੋਂ ਹੀ ਪੂਰੀ ਕਰ ਦੇ ਤੇ ਆਪੇ ਅਗਲੇ ਵੀ ਇਹਨੂੰ ਨਾ ਬੋਲਣ। ਝਿੜਕਾਂ ਖਾਣ ਵਾਲੇ ਕੰਮ ਤੇ ਆਪ ਕਰਦੀ ਆ। ਉਦਾਂ ਨਾ ਮੰਮੀ ਸਹੀ ਆਂਦੇ ਨੇ, ਜਿਹੋ ਜਿਹੀ ਸ਼ਕਲ ਉਹੋ ਜਿਹੀ ਇਹਦੀ ਅਕਲ ਆ।
ਓਹ, ਕਿੰਨਾ ਟਾਈਮ ਲੱਗ ਗਿਆ ਨਾ ਸ਼ਹਿਰ ਵੇਲਾ ਗਿਆ।
ਟਾਈਮ ਲੱਗ ਗਿਆ ਵਾ। ਸਰਨ, ਪਾਣੀ ਲਿਆ। ਹਾਂ।
ਉਹ ਕੋਈ ਗੱਲ ਨਹੀਂ ਭਾਬੀ ਕੰਮ ਕੁੰਮ ਡੇ ਹੁਣੀ ਕਰਨ, ਰਹਿਣ ਦੇ ਵੀ ਨਵਦੀਪ ਲੈ ਕੇ ਆਉਂਦੀ ਏ। ਉਹ ਨਵਦੀਪ, ਉਹ ਨਵਦੀਪ, ਪਾਣੀ ਲਈ।
ਜਾ।
ਹੱਦ ਹੋਈ ਯਾਰ ਇਹਨਾਂ ਵਾਲੀ। ਜਦੋਂ ਮੈਂ ਨਹੀਂ ਭਲਾ ਵਿਆਹ ਕੇ ਆਈ, ਉਦੋਂ ਇਹਨਾਂ ਨੂੰ ਕੋਈ ਪਾਣੀ ਨਹੀਂ ਫੜਾਉਂਦਾ ਹੈਗਾ। ਪਿੰਦਰ ਦਾ ਸਾਰਾ ਕਸੂਰ ਆ। ਆ ਮੈਨੂੰ ਆਵਾਜ਼ਾਂ ਮਾਰਨ ਲੱਗ ਪਈ ਆਉਂਦੀਆਂ ਏ। ਆ ਲਓ ਪਾਣੀ, ਤੇ ਹੁਣ ਨਾ ਮੈਨੂੰ ਪਿੰਦਰ ਆਵਾਜ਼ ਮਾਰੇ, ਮੈਂ ਕੋਈ ਜ਼ਰੂਰੀ ਕੰਮ ਕਰਨ ਦੀ ਆ।
ਕੀ ਕਰਦੀ ਪਈ?
ਕੁਛ ਕਰਨ ਦੀ ਆ।
ਨਵਦੀਪ, ਤੈਨੂੰ ਕੀ ਗੱਲ ਹੋਈ? ਤੇਰਾ ਕਾਹਤੋਂ ਮੂੰਹ ਬਣਿਆ?
ਕਿਉਂ, ਮੇਰੇ ਮੂੰਹ ਨੂੰ ਕੀ ਹੋਇਆ? ਮੈਂ ਤਾਂ ਠੀਕ ਹਾਂ ਬਿਲਕੁਲ।
ਜਦੋਂ ਤੂੰ ਪਾਣੀ ਦੇਣ ਗਈ ਏ, ਤੇਰਾ ਮੂੰਹ ਵੇਖਣ ਹੀ ਵਾਲਾ ਸੀ।
ਕਿਉਂ, ਮੈਂ ਤੇ ਪਿੰਦਰ ਤੁਹਾਨੂੰ ਕੁਛ ਕਿਹਾ ਵੀ ਨਹੀਂ ਆ।
ਨਹੀਂ, ਤੂੰ ਹੈ ਔਖੀ ਆ। ਨਾਲੇ ਆਹ ਕਿੱਦਾਂ ਦੀ ਗੱਲ ਹੋਈ ਕਿ ਹੁਣ ਮੈਨੂੰ ਆਵਾਜ਼ ਨਾ ਮਾਰਿਓ?
ਮੈਂ ਤੁਹਾਨੂੰ ਕਹਿਣ ਤੇ ਦਈ ਹਾਂ ਕਿ ਮੈਂ ਆਪਣਾ ਕੰਮ ਕਰਨ ਦੀ, ਤੁਹਾਨੂੰ ਪਤਾ ਵੀ ਹੈਗਾ ਵਾ ਮੈਂ ਆਨਲਾਈਨ ਕੰਮ ਕਰਦੀ ਆ।
ਨਵਦੀਪ, ਹਾਂ ਚਲੋ ਠੀਕ ਆ, ਪਰ ਤੂੰ ਭਾਬੀ ਦੇ ਨਾਲ ਵੀ ਕੰਮ ਕਰਾਇਆ ਕਰਨਾ, ਉਹ ਇਕੱਲੇ ਡੇ ਕਰਨ।
ਤੇ ਉਹਨਾਂ ਨਾਲ ਮੈਂ ਕੰਮ ਕਰਵਾਇਆ ਤੇ ਸਹੀ ਆ, ਉਹ ਤੇ ਹੁਣ ਸਾਰਾ ਦਿਨ ਹੀ ਲੱਗੇ ਰਹਿੰਦੇ ਤੇ ਫਿਰ ਮੈਂ ਵੀ ਉਹਨਾਂ ਨਾਲ ਸਾਰਾ ਦਿਨ ਤੁਰੀ ਫਿਰਿਆ ਕਰਾਂ?
ਉਹ ਨਹੀਂ ਨਵਦੀਪ, ਇੱਧਰ ਦੇਖੀ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਆਪਣੇ ਵਿਆਹ ਨੂੰ ਦੋ ਢਾਈ ਮਹੀਨੇ ਹੋ ਚੱਲੇ ਆ, ਮੈਂ ਕਦੇ ਨਹੀਂ ਵੇਖਿਆ ਤੈਨੂੰ ਕੰਮ ਕਰਦਿਆਂ।
ਪਿੰਦਰ, ਤੁਸੀਂ ਉਦੋਂ ਅੰਦਰ ਬਾਹਰ ਹੁੰਦੇ ਹੋ ਤੇ ਹੁਣ ਜਦੋਂ ਤੁਸੀਂ ਆਉਂਦੇ ਹੋ ਉਦੋਂ ਮੈਂ ਕੰਮ ਕਰਨ ਲੱਗ ਪਿਆ ਕਰਾਂ ਦਵਾ ਦਵਾ?
ਜਿਹੜੇ ਤਰੀਕੇ ਨਾਲ ਤੂੰ ਡਈ ਹੈ ਨਾ, ਮੈਂ ਉਸ ਤਰੀਕੇ ਨਾਲ ਤੈਨੂੰ ਨਹੀਂ ਕਹਿਣ ਡਿਆ, ਤੂੰ ਅੱਗੋਂ ਲੜਨ ਪੈਣ ਡਈ ਹੈ।
ਲੜਨ ਨਹੀਂ ਮੈਂ ਡਈ, ਮੈਂ ਤੁਹਾਨੂੰ ਓਦਾਂ ਦੱਸਣ ਦੀ ਆ ਕਿ ਉਹ ਤੇ ਫਿਰ ਹੁੰਦਾ ਵਾ ਚਲਾਕ ਬੰਦਿਆਂ ਦੇ ਕੰਮ ਕਿ ਜਦੋਂ ਕਿਸੇ ਨੂੰ ਵੇਖਿਆ ਤਾਂ ਉਹਦਾ ਕੰਮ ਕਰਨ ਲੱਗ ਪਓ, ਤੇ ਭਾਬੀ ਏਦਾਂ ਹੀ ਕਰਦੇ ਨੇ। ਤੇ ਸਵੇਰ ਦੇ ਸਾਰੇ ਕੰਮ ਤੇ ਹੋ ਗਿਆ, ਹੁਣ ਭਲਾ ਕੀ ਕਰਨ ਦੇ ਉਹ?
ਨਵਦੀਪ, ਮੈਨੂੰ ਪਤਾ ਭਾਬੀ ਕਿੱਦਾਂ ਦੀ ਏ।
ਕਰਨ ਕੀ ਦੇ ਨੇ ਉਹ?
ਤੂੰ ਕੀ ਉਹਦੀ ਚਲਾਕੀ ਵੇਖ ਲਈ? ਉਹ ਪਤਾ ਕਿੱਡੀ ਚੰਗੀ ਏ। ਮੈਂ ਨਾ ਉਹਦੇ ਨਾਲ ਕੰਮ ਕਰਿਆ ਕਰ, ਕਿਤੇ ਉਹਦੇ ਨਾਲ ਵਿਗਾੜ ਨਾ ਲਈ।
ਪਿੰਦਰ, ਮੈਨੂੰ ਦੱਸੋ ਕੀ ਲੋੜ ਉਹਨਾਂ ਨਾਲ ਵਿਗਾੜਨ ਦੀ? ਮੇਰੇ ਨਾਲ ਸਾਰੇ ਜਣੇ ਇੰਨੇ ਪਿਆਰ ਨਾਲ ਰਹਿੰਦੇ ਆ ਤੇ ਮੈਂ ਵੀ ਰਹਿੰਦੀ ਉਹਨਾਂ ਨਾਲ। ਨਾਲੇ ਮੇਰਾ ਤੇ ਆਪਣਾ ਨੀ ਕੰਮ ਮੁੱਕਦਾ ਹੈਗਾ ਸਾਰਾ ਦਿਨ, ਮੈਂ ਕਿਸੇ ਨਾਲ ਕੀ ਲੜਨਾ ਵਾ?
ਮੈਂ ਤਾਂ ਕਰਕੇ ਕਹਿਣ ਡਿਆ ਵੀ ਮਾੜਾ ਮੋਟਾ ਉਹਦੇ ਨਾਲ ਹੱਥ ਵਟਾ ਦਿਆ ਕਰ, ਉਹ ਵੀ ਘੜੀ ਆਰਾਮ ਕਰ ਲੇ। ਜਦੋਂ ਵੇਖੋ ਚੌਵੀ ਘੰਟੇ ਉਹ ਕੰਮ ਹੀ ਕਰਦੀ ਰਹਿੰਦੀ ਏ।
ਕੋਈ ਗੱਲ ਨਹੀਂ, ਕਰਵਾ ਦਿਆ ਕਰਾਂਗੇ।
ਗਾਂਹ ਤੋਂ ਨਾ ਧਿਆਨ ਰੱਖੀ ਚੰਗਾ।
ਹਾਂਜੀ, ਕੋਈ ਨਹੀਂ, ਠੀਕ ਆ। ਵੇਖ ਹਾਂ ਕਿੱਡੀ ਭਾਬੀ ਦੀ ਫਿਕਰ ਹੋਉਂਦੀ ਆ ਕਿ ਉਹਨਾਂ ਨਾਲ ਕੰਮ ਕਰਾ ਦਿਆ ਕਰ, ਉਹ ਆਰਾਮ ਕਰ ਲੈਣ। ਮੈਂ ਨੀ ਤੁਹਾਨੂੰ ਬੈਠੀ ਚੰਗੀ ਲੱਗਣ ਦੀ।
ਵੇਖਾਂ, ਜੇ ਆਵਾਜ਼ ਨਾ ਮਾਰਾਂ ਤੇ ਆਪਣੇ ਆਪ ਉੱਠਣਾ ਹੀ ਨਹੀਂ ਹੁੰਦਾ। ਉੱਠ ਕੇ ਜੇ ਦਵਾਈ ਲਿਆਂਦੀ ਤੇ ਖਾ ਹੀ ਲੈਣੀ ਸੀ।
ਓਹੋ।
ਫਾਇਦਾ ਕੀ ਘਰ ਲਿਆ ਕੇ ਰੱਖਣ ਦਾ?
ਕੀ ਕਰਾਂ, ਬੁਖਾਰਾਂ ਤੋਂ ਛੁਟਕਾਰਾ ਹੋਵੇ ਕਿਤੇ, ਕੋਈ ਕੰਮਕਾਰ ਕਰਾਂ। ਸਾਰੇ ਕੰਮ ਜਮਾ ਹੋ ਗਏ, ਕੋਈ ਕੰਮ ਨਹੀਂ ਹੋਣ ਡਿਆ।
ਤੇ ਆਪਣੇ ਆਪ ਤੇ ਕਿਤੇ ਦਵਾਈ ਵੀ ਨਹੀਂ ਖਾਣੀ ਹੁੰਦੀ। ਜੇ ਦਵਾਈ ਖਾਓ, ਘੜੀ ਲੰਮੇ ਪਾਓ ਤਾਂ ਆਪੇ ਠੀਕ ਹੋ ਜਾਓ।
ਇੱਕ ਮੱਝ ਆ, ਉਹ ਵੀ ਭੁੱਖੀ ਮਰ ਚੱਲੀ ਆ। ਕਿਤੇ ਸਬਜ਼ੀ ਸੁਬਜੀ ਲਾਉਂਦੇ, ਕੋਈ ਕੰਮ ਨਹੀਂ ਹੋਇਆ।
ਉਹ ਚੱਲ ਕੋਈ ਗੱਲ ਨਹੀਂ, ਠੀਕ ਹੋਵੋਗੇ ਤਾਂ ਸਬਜ਼ੀ ਵੀ ਲੱਗ ਜੇਗੀ। ਮੈਂ ਪਾਣੀ ਲਿਆਵਾਂ?
ਜਾ ਲੈ ਆ। ਉਹ ਲੈ ਆਇਆ ਹੁਣ।
ਆ ਲਓ। ਚਾਹ ਬਣਾਵਾਂ ਨਹੀਂ ਤਾਂ? ਹਾਂ।
ਇਹ ਚੀਜ਼ ਨੂੰ ਜੀ ਨਹੀਂ ਕਰਦਾ, ਮੂੰਹ ਦਾ ਸਵਾਦ ਬੜਾ ਮਾੜਾ ਹੋ ਗਿਆ।
ਜੇ ਨਹੀਂ ਤਾਂ ਖਿਚੜੀ ਬਣਾ ਦਿੰਨੀ।
ਅਰੇ ਭੁੱਖ ਨਹੀਂ ਲੱਗੀ।
ਹੂੰ।
ਆਏ ਹਾਏ।
ਚੱਲ ਫੇਰ ਪਾਓ ਲੰਮੇ ਹੈਂ, ਮੈਂ ਥੋੜੇ ਜਿਹੇ ਭਾਂਡੇ ਧੋਣ ਵਾਲੇ ਉਹ ਧੋ ਲੈਣੀ।
ਹੂੰ ਧੋਇਆ।
ਉਹ ਮੁੰਡਿਆਂ ਦਾ ਹਾਲ ਵੇਖ ਓਏ, ਜੇ ਮੈਂ ਨਾ ਆਉਂਦਾ ਤੇ ਮੋਟਰ ਬੰਦ ਹੀ ਰਹਿਣੀ ਸੀ। ਹੈ ਪਤਾ ਨੀ ਕਿੱਥੇ ਹੀ ਓਏ, ਲੱਗਦਾ ਜੋੜੀ ਸ਼ਹਿਰ ਹੀ ਗਈ ਆ। ਚੱਲ ਜੀ ਮਨਾ, ਪਹਿਲਾਂ ਮੋਟਰ ਤੇ ਚਲਾ ਯਾਰ, ਪਤਾ ਨਹੀਂ ਕਿੱਥੇ ਦਫਾ ਹੋਇਆ ਈ।